ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ 'ਚ। ਚੱਲਦੀ ਹੈ ਜੀ ਮੱਕੀ ਦੀ ਬਿਜਾਈ ਦੀ ਤਿਆਰੀ ਤੇ ਆਪਾਂ ਹੈਰੋ ਨਾਲ ਵਾਹ ਗਏ ਤੀ ਪਰਸੋਂ ਤੇ ਅੱਜ ਹਲਾਂ ਨਾਲ ਵਾਹ ਰਹੇ ਹਾਂ ਇੱਕ ਇੱਕ ਵਾਰ। ਤੇ ਫਿਰ ਮਾਰਾਂਗੇ ਸੁਹਾਗਾ ਉੱਪਰ ਜਾਂ ਦੇਖਦੇ ਹਾਂ ਵੀ ਇਦਾਂ ਹੀ ਬਿਜਾ ਦਾਂਗੇ ਵੀ ਸੁਹਾਗੇ ਦੀ ਲੋੜ ਨਾ ਪਵੇ। ਤੇ ਚੱਲਦੇ ਨੇ 969 ਗੈਲ 15 ਹਲ ਪਾਏ ਹੋਏ ਨੇ ਆਪਾਂ ਚੱਕ ਤੇ ਦੀ, ਇਹ ਥੋੜੇ ਜਿਹੇ ਲੋਟ ਨਹੀਂ ਲੱਗਦੇ। ਤੇ ਹਲ ਨਵੇਂ ਬਣਵਾਉਣੇ ਵੀ ਦਿੱਤੇ ਹੋਏ ਨੇ ਆਪਾਂ 13 ਹਲ, ਬਾਕੀ ਉਹ ਵੀ ਦਿਖਾਵਾਂਗੇ ਵੀ ਕਿੱਥੋਂ ਬਣਵਾਏ ਨੇ, ਕਿੰਨੇ ਦੇ ਪਏ ਨੇ ਆਪਾਂ ਨੂੰ। ਬਾਕੀ ਲੱਗਦੇ ਆ ਵਾਹੁਣ ਤੇ ਇੱਕ ਖੇਤ ਰਹਿ ਗਿਆ ਆਹ, ਤੇ ਬਾਕੀ ਸਾਰੇ ਵਾਹੇ ਗਏ। ਤੇ ਇਹਨੂੰ ਲੱਗਦੇ ਆ, ਇਹ ਹੈਗਾ 3 ਕਿੱਲਿਆਂ ਦਾ ਪਲਾਟ, ਇਹ ਵਾਹੁੰਦੇ ਆ ਪਹਿਲਾਂ। ਬਾਕੀ ਉੱਧਰ ਦੂਈ ਮੋਟਰ ਤੇ ਲੇਜ਼ਰ ਕਰਾਹ ਵੀ ਚੱਲਦਾ। ਤੇ ਇੱਕ ਦੋ ਦਿਨ ਚ ਮੱਕੀ ਬੀਜ ਦੇਣੀ ਆਪਾਂ 17-18 ਕਿੱਲੇ। ਜ਼ਮੀਨ ਹਲੇ ਗਿੱਲੀ ਕਰਕੇ ਥੋੜੀ ਡਲੀ ਆ, ਦੇਖਦੇ ਆ ਜਾਂ ਤਾਂ ਫਿਰ ਰੂਟਾਵੀਟਰ ਮਾਰ ਦਾਂਗੇ ਜੇ ਸੁਹਾਗੇ ਨਾਲ ਨਾ ਲੋਟ ਆਇਆ। ਤੇ ਬਾਕੀ ਵਾਹ ਕੇ ਦੇਖਦੇ ਆ, ਟਾਈਮ ਬਚਿਆ ਫਿਰ ਸੁਹਾਗਾ ਲਿਆਵਾਂਗੇ। ਇੱਕ ਸਾਈਡਾਂ ਥੋੜੀਆਂ ਜਿਹੀਆਂ ਉੱਚੀਆਂ ਨੇ ਤੇ ਉਹ ਵੀ ਖਿੱਚਣੀਆਂ ਨੇ, ਜਿੱਥੋਂ ਉੱਚਾ ਨੀਵਾਂ ਉਹ ਵੀ ਸੈੱਟ ਕਰਨਾ ਪੂਰਾ। ਚੱਲਦਾ 69। 1600 ਚੱਕਰ ਤੇ ਚੱਲਦਾ। ਬਾਕੀ ਪਾਵਰ ਮੋਡ 'ਚ ਆ। ਵਾਹਿਆ ਗਿਆ ਜੀ ਸਾਰਾ ਖੇਤ ਤੇ ਹੁਣ ਮਾਰਾਂਗੇ ਇਹਦੇ ਸੁਹਾਗਾ। ਪੋਲਾ ਪੋਲਾ ਜਿਹਾ ਦੇਖਦੇ ਆ, ਜਾਂ ਲੱਕੜ ਦਾ ਮਾਰਾਂਗੇ ਜਾਂ ਫਿਰ ਲੋਹੇ ਵਾਲਾ ਦੇਖਦੇ ਆ। ਬਾਕੀ ਸਾਈਡਾਂ ਸੂਡਾਂ ਵੀ ਖਿੱਚਣ ਵਾਲੀਆਂ ਨੇ, ਉੱਚੀਆਂ ਹੋਈਆਂ ਹੋਈਆਂ ਨੇ। ਚੱਲਦੇ ਆ ਪਿੰਡ ਨੂੰ ਤੇ ਲੈ ਕੇ ਆਉਣਾ ਸੁਹਾਗਾ ਪਾ ਕੇ। ਤੇ ਬਾਕੀ ਉੱਧਰ ਲੇਜ਼ਰ ਕਰਾਹ ਚੱਲਦਾ ਦੂਈ ਮੋਟਰ ਤੇ, ਉੱਧਰ ਵੀ ਜਾ ਕੇ ਦਿਖਾਉਂਦੇ ਆ ਤੁਹਾਨੂੰ ਵੀ ਕਿੰਨਾ ਕੁ ਲੇਜ਼ਰ ਹੋਇਆ। ਲੱਗਿਆ ਹੋਇਆ ਮੁੰਡਾ ਲੇਜ਼ਰ ਕਰਨ।
ਬਾਕੀ ਜੇ ਆਪਾਂ ਖਾਲੀ ਟਰੈਕਟਰ ਲੈ ਕੇ ਜਾਣਾ ਇਹ 69 CRDI, ਫੇਰ ਪਹਿਲੇ ਮੋਡ 'ਚ ਕਰਨਾ ਪੈਂਦਾ ਏ। ਆਹ ਦੇਖੋ, ਪਰ ਇਹਨੇ ਤੇਲ ਖਰਚਾ ਸਮਝ ਲਓ ਹੋਰ ਘਟਾ ਦੇਣਾ। ਜੇ ਆਪਾਂ ਵਾਹੀ ਵੂਹੀ ਕਰਨੀ ਆ ਜਾਂ ਜ਼ੋਰ ਦਾ ਕੰਮ ਕਰਨਾ ਏ, ਟਰਾਲੀ ਤੇ ਫਸੀ ਹੋਈ ਆ ਉਹਨੂੰ ਕੱਢਣਾ ਏ, ਫਿਰ ਆ ਪਾਵਰ ਮੋਡ। ਤੇ ਤੀਜਾ ਮੋਡ ਹੈਗਾ ਏ, ਮੰਨ ਲਓ ਜੇ ਬਾਹਲੀ ਜ਼ੋਰ ਮਰਾਉਣਾ ਏ ਅੰਮਣ ਮੱਤਾ ਹੀ, ਤੀਜਾ ਮੋਡ ਉਹਦੇ ਲਈ ਆ। ਤੇ ਬਾਕੀ ਚੱਲਦੇ ਆ ਪਿੰਡ ਨੂੰ, ਲੈ ਕੇ ਆਉਨੇ ਆ ਸੁਹਾਗਾ। ਵੀਡੀਓ ਵੱਧ ਤੋਂ ਵੱਧ ਦੇਖਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੇ ਕਿਸੇ ਵੀਰ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ। ਚੱਲਦਾ ਜੀ ਮੋਟਰ ਤੇ ਲੇਜ਼ਰ ਕਰਾ, ਦੋ ਖੇਤ ਕਰਤੇ ਪਰੇ। ਇਹ ਖੇਤ ਬਾਹਲਾ ਉੱਚਾ ਨੀਵਾਂ ਤੀ, ਇਹਦੇ ਆਪਾਂ ਤਿੰਨ ਕਿਆਰੇ ਬਣਾਤੇ। ਫਿਰ ਜੀਰੀ ਵੇਲੇ ਪੱਕੀਆਂ ਵੱਟਾਂ ਰੱਖਿਆ ਕਰਾਂਗੇ, ਉੱਥੇ ਹੀ ਪਾ ਦਿਆ ਕਰਾਂਗੇ। ਬਾਕੀ ਸਵੇਰ ਦਾ ਲੱਗਿਆ ਹੋਇਆ ਬਾਈ ਤੇ ਹਲ ਕੱਢਤੇ ਆਪਾਂ, 69 ਖੜਾ। ਬਾਕੀ ਲੈ ਕੇ ਜਾਂਦੇ ਆ ਸੁਹਾਗਾ, ਮਾਰਦੇ ਆ ਸੁਹਾਗਾ। ਆਹ ਸਾਈਡ ਬਹੁਤ ਜ਼ਿਆਦਾ ਨੀਵੀਂ ਆ, ਇੱਧਰ ਮਿੱਟੀ ਜ਼ਿਆਦਾ ਆਊਗੀ ਵੱਟ ਦੇ ਲਵੇ ਲਵੇ। ਬਾਕੀ ਅਰਜਨ ਚੱਲਦਾ ਏ। ਨੀਵਾਂ ਇੱਧਰ ਆ ਨਾ, ਨੀਵਾਂ ਇੱਧਰ, ਨੀਵਾਂ ਇੱਧਰ ਹੈ ਨਾ। ਹੋਰ ਸੁਣਾ ਕੰਮ? ਚੱਲਦਾ ਏ ਕੰਮ ਮਾਰੋ ਮਾਰ। ਗੁਰਸੇਵਕ ਵੀਰ ਆ ਗਿਆ, ਇਹ ਤਵੀਆਂ ਲੈ ਕੇ ਗਿਆ ਹੋਇਆ ਸੀ, ਕੱਢਣ ਆਇਆ ਹੁਣ। ਪੂਰੀ ਰੌਣਕ ਰਹਿੰਦੀ ਆ ਆਹ ਮੋਟਰ ਤੇ ਸਾਡੀ ਤੇ। ਤੇ ਬਾਕੀ ਲੇਜ਼ਰ ਕਰਾ ਵੀ ਚੱਲਦਾ ਏ। ਚੱਲਦਾ 855। ਸਾਡੇ ਪਿੰਡ ਜ਼ਿਆਦਾ 855 ਦੀ ਫੈਨ ਨੇ ਸਵਰਾਜ ਦੇ। ਕੋਏ ਲਾ ਦਿਓ ਫਿਰ ਮੱਕੀ ਦੇ। ਕੋਆ ਬਸ ਕੋਏ ਦਾ, ਮੱਕੀ ਕੱਲ੍ਹ ਨੂੰ ਬਿਜਾਉਨੇ ਆ, ਕੱਲ੍ਹ ਨੂੰ ਸ਼ੁਰੂ ਕਰਦੇ ਆ।
परसों का लगा देंगे।
ਦੀ ਦੁਬਾਰਾ ਮੋਟਰ ਤੇ ਚੱਲਦਾ ਹਲੇ ਲੇਜ਼ਰ ਦਾ ਕੰਮ। ਬਸ ਮੰਨ ਲਓ ਘੰਟਾ ਕੁ ਹੋਰ ਲੱਗੂਗਾ, ਜਮੀ ਖੇਤ ਜ਼ੀਰੋ ਜ਼ੀਰੋ ਹੋ ਜੂ ਪੂਰਾ ਪੱਧਰ। ਤੇ ਉੱਧਰ ਚੱਲਦੀ ਆ ਵਾਹੀ ਹਲਾਂ ਨਾਲ। ਕੱਲ੍ਹ ਨੂੰ ਫਿਰ ਬਿਜਾਈ ਕਰਾਂਗੇ ਮੱਕੀ ਦੀ। ਤੇ ਦੇਖਦੇ ਆਂ, ਡਲਾ ਜ਼ਿਆਦਾ ਈ ਜ਼ਮੀਨ 'ਚ, ਨਹੀਂ ਫਿਰ ਹੈਰੋ ਫੇਰਾਂਗੇ ਇੱਕ ਵਾਰ।
ਕੰਮ ਪੂਰੇ ਜੋਰਾਂ ਸ਼ੋਰਾਂ ਤੇ ਚੱਲਦਾ ਇੱਧਰਲੇ ਏਰੀਏ 'ਚ। ਸਾਰੇ ਪਾਸੇ ਜ਼ਿਮੀਂਦਾਰ ਆਪਣੇ ਕੋਈ ਆਲੂ ਪੱਟਦਾ, ਕੋਈ ਕੰਮ, ਸਾਰੇ ਲੱਗੇ ਹੋਏ ਨੇ। ਤੇ ਸੁਹਾਗਾ ਮਾਰਾਂਗੇ ਕੱਲ੍ਹ ਨੂੰ ਆਪਾਂ ਉੱਧਰ ਇਕੱਠਾ ਹੀ, ਤੇ ਆਹ ਖੇਤ ਨੂੰ ਵੀ ਵੱਜ ਜੂਗਾ ਤੇ ਦੂਏ ਨੂੰ ਵੀ ਵੱਜ ਜੂ। ਰਤਨ ਦਾ ਲੇਜ਼ਰ ਕਰਾ ਏ। ਬਾਕੀ ਲੇਜ਼ਰ ਨੇ ਬਹੁਤ ਡਲੀ ਭੋਰਤੀ, ਜਿਹੜੀ ਪੱਕੀ ਡਲੀ ਆ ਉਹ ਨਹੀਂ ਫੁੱਟਦੀ ਹੈਗੀ। ਬਾਕੀ ਉਹ ਸਾਈਡ ਬਹੁਤ ਜ਼ਿਆਦਾ ਨੀਵੀਂ ਤੀ। ਵੀਡੀਓ ਵੱਧ ਤੋਂ ਵੱਧ ਦੇਖਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੇ ਕਿਸੇ ਵੀਰ ਨੇ ਨਹੀਂ ਕਰਿਆ। 4.5 ਕਿੱਲਿਆਂ ਦਾ ਪਲਾਟ ਆਪਣਾ ਆਹ ਏ ਤੇ 5.5 ਕਿੱਲਿਆਂ ਦਾ ਪਲਾਟ ਦੂਆ ਜਿੱਧਰ ਟਰੈਕਟਰ ਚੱਲਦਾ ਏ ਹਲਾਂ ਤੇ। ਵਾਹ ਰਿਹਾ ਮਨਾ। ਬਾਕੀ ਥੋੜ੍ਹੀ ਡਾਕਰ ਜ਼ਮੀਨ ਕਰਕੇ ਗੁਰਸੇਵਕ ਵੀਰਾ ਆ ਗਿਆ, ਇਹ ਵੀ ਵਾਹੂਗਾ ਮੈਨੂੰ ਲੱਗਦਾ ਨਾਲ। ਤੇ ਡਾਕਰ ਜ਼ਮੀਨ ਕਰਕੇ ਥੋੜ੍ਹਾ ਜਿਹਾ ਡਲਾ ਜ਼ਿਆਦਾ ਪੈ ਜਾਂਦਾ, ਡਲਾ ਛੇਤੀ ਫੁੱਟਦਾ ਨਹੀਂ ਹੈਗਾ। ਚਲਾ ਤੇ ਦੋ ਟਰੈਕਟਰ, 475 ਵੀ ਆ ਗਿਆ, ਚੱਕ ਦੇਣਗੇ ਕੰਮ ਅੱਜ। ਮਨਾ ਵੀ ਲੱਗਿਆ ਹੋਇਆ। ਆਵਾਜ਼ ਸੁਣੋ ਟਮਾਟਰੀ ਦੀ, ਆਵਾਜ਼ ਦੀ ਫੈਨ ਨੇ ਸਵਰਾਜ ਦੇ ਲੋਕ। ਬਾਕੀ ਉੱਧਰ ਚੱਲਦਾ 475, ਉਹਦੇ ਮਗਰ ਵੀ 11 ਹਲ ਨੇ, ਦੋਏ ਟਰੈਕਟਰ ਜੋੜ ਤੇ। ਬਾਕੀ ਸ਼ਾਮ ਹੋ ਗਈ, ਟਾਈਮ ਹੋ ਗਿਆ 6 ਕੁ ਵਜੇ ਦਾ। ਚੱਲਦੇ ਨੇ ਤਿੰਨ ਟਰੈਕਟਰ ਖੇਤ 'ਚ, ਕੰਮ ਪੂਰੇ ਜ਼ੋਰਾਂ ਤੇ ਆ। ਬਾਕੀ ਪੱਧਰ ਵੀ ਹੋ ਚੱਲਿਆ ਖੇਤ। ਬਾਕੀ ਲੇਬਰ ਬੈਠੀ ਆ ਮੋਟਰ ਤੇ, ਇਹਨਾਂ ਦੀ ਕੰਮ ਪੂਰਾ ਜ਼ੋਰ ਤੇ ਆ ਪਟਾਈ ਦਾ। ਤੇ ਇੱਧਰਲਾ ਖੇਤ ਰਹਿੰਦਾ ਆਪਣਾ ਹਲੇ ਪੱਟਣ ਤੋਂ, 2, 2.5, 3 ਕਿੱਲੇ ਨੇ ਇਹ, ਇਹ ਰਹਿੰਦੇ ਨੇ ਹਲੇ ਪੱਟਣ ਤੋਂ। ਵੇਲ ਵਢਾਤੀ ਆਪਾਂ, ਇਹਨੂੰ ਛੇੜਾਂਗੇ ਹਲੇ 5-7 ਦਿਨ ਤੱਕ, ਦੇਖਾਂਗੇ, ਪਟਾਈ ਲਾਵਾਂਗੇ। ਜਿੰਨੇ ਵੀ ਆਪਣੇ ਕੋਲ ਖੇਤ ਵਿਹਲੇ ਨੇ, ਸਾਰੇ ਖੇਤਾਂ 'ਚ ਮੱਕੀ ਦੀ ਬਿਜਾਈ ਕਰਨ ਤੋਂ ਬਾਅਦ ਫੇਰ ਦੇਖਾਂਗੇ ਇਹਨੂੰ। ਤੇ ਦੂਏ ਪਾਸੇ ਵੀ ਆਪਣੀ ਪਟਾਈ ਚੱਲਦੀ ਤੇ ਉੱਧਰ ਵੀ ਕੰਮ ਨਿਬੜ ਗਿਆ ਅੱਜ। ਤੇ ਬਾਕੀ ਰਹਿ ਗਿਆ ਚਿਪਸੋਨਾ ਬੰਨ ਹਮਾਲਣੀ।
ਆਹ ਦਿਨਾਂ 'ਚ ਜੱਟ ਪੂਰੇ ਹੌਸਲੇ 'ਚ ਹੁੰਦੇ ਨੇ, ਪਰ ਹੌਸਲੇ 'ਚ ਤਾਂ ਹਰ ਟਾਈਮ ਰਹਿੰਦੇ ਨੇ। ਬਾਕੀ ਪੈਸੇ ਆਏ ਹੁੰਦੇ ਨੇ ਪੂਰੇ। ਆਲੂ ਦਾ ਰੇਟ ਵੀ ਹੁਣ ਉੱਠ ਖੜਿਆ, ਵਧੀਆ ਹੋ ਗਿਆ। ਪਹਿਲਾਂ ਥੋੜ੍ਹਾ ਜਿਹਾ ਡਾਊਨ ਤੀ ਰੇਟ ਸ਼ੁਰੂ ਸ਼ੁਰੂ 'ਚ, ਹੁਣ ਵਧੀਆ ਏ। ਇਹ ਆਪਣਾ ਠੇਕੇਦਾਰ ਆ ਪਾਰਟੀ ਦਾ, 28-30 ਬੰਦੇ ਨੇ ਇਹ, ਕੰਮ ਪੂਰਾ ਠੋਕ ਕੇ ਕਰਦੇ ਨੇ। ਅੱਜ ਕੀ ਚੱਲੂਗਾ? ਮੁਰਗਾ?
ਮੁਰਗਾ।
ਚੱਲਦੀ ਆ ਮੁਰਗੇ ਦੀ ਤਿਆਰੀ। ਹਾਂ ਮਿਸਤਰੀ, ਧੂੰਆਂ ਹੀ ਧੂੰਆਂ ਕਰੀ ਬੈਠੇ ਹੋ, ਠੰਡ ਬਹੁਤ ਆ।
ਬਹੁਤ।
ਹੋਰ।
चलिए, सामान दिवाइए।
ਪਿਆਜ਼ ਲੱਗਿਆ ਕੱਟਣ।
ਅੱਛਾ ਜੀ।
ਚੱਲੂਗਾ ਮੁਰਗਾ ਮਾਰੋ ਮਾਰ।
सामान दिवाइए।
ਕਾਹਦਾ?